ਜਿਹੜੇ ਗੁਰਦਾਸ ਮਾਨ ਸਾਹਿਬ ਨੇ ਖਾਸ ਕਰਕੇ, ਉਹ ਵੀ ਅਪੀਲ ਕਰਦੇ ਦਿਖਾਈ ਦੇ ਰਹੇ ਨੇ ਕਿ ਨਸ਼ਿਆਂ ਦੇ ਵਿਰੁੱਧ ਜੰਗ ਜਾਰੀ ਰਹਿਣੀ ਚਾਹੀਦੀ।
ਸੰਦੀਪ, ਇੱਕ ਬਹੁਤ ਹੀ ਜਿਹੜੀ ਨਸ਼ਿਆਂ ਨੂੰ ਲੈ ਕੇ ਦੁਖਦਾਇਕ ਖਬਰ ਆ ਕਿ ਸਾਡੇ ਮੁੰਡੇ ਤੇ ਨਸ਼ੇ ਕਰ ਹੀ ਰਹੇ ਨੇ, ਲੇਕਿਨ ਪੰਜਾਬੀ ਭਾਈਚਾਰਾ ਜਿਹੜਾ ਆਪਣੇ ਆਪ ਨੂੰ ਬੜੇ ਫਖਰ ਨਾਲ ਮਹਿਸੂਸ ਕਰਦੇ ਨੇ ਕਿ ਅਸੀਂ ਪੰਜਾਬੀ ਹਾਂ, ਮੈਨੂੰ ਪੰਜਾਬੀ ਹੋਣ ਤੇ ਮਾਣ ਹੈ, ਉਹਨਾਂ ਲੋਕਾਂ ਵਾਸਤੇ ਕਿ ਇੱਕ ਇੱਕੀ ਸਾਲ ਦੀ ਧੀ ਦੀ ਇੱਕ ਵੀਡੀਓ ਵਾਇਰਲ ਹੋਈ ਆ ਨਵਾਂ ਸ਼ਹਿਰ ਦੇ ਏਰੀਏ ਦੇ ਵਿੱਚ। ਉਹ ਪੰਜਾਬੀ ਸਮਾਜ ਦੇ ਮੂੰਹ ਤੇ ਇੱਕ ਥੱਪੜ ਆ। ਮੈਨੂੰ ਲੱਗਦਾ ਇਹ ਥੱਪੜ ਦੁਨੀਆ ਭਰ ਵਿੱਚ ਵੱਸਦੇ ਪੰਜਾਬੀਆਂ ਦੀ ਗੱਲ੍ਹ ਤੇ ਇੱਕ ਨਿਸ਼ਾਨ ਪਿਆ ਹੋਊਗਾ ਕਿ ਸਾਡੀਆਂ ਧੀਆਂ, ਸਾਡੇ ਪੁੱਤ, ਅਸੀਂ ਆਪਣੇ ਨਾ ਧੀਆਂ ਸਾਂਭ ਸਕੇ ਨਾ ਪੁੱਤ ਸਾਂਭ ਸਕੇ, ਤੇ ਹਰ ਪੰਜ ਸਾਲ ਬਾਅਦ ਕਦੀ ਅਸੀਂ ਅਕਾਲੀਆਂ ਨੂੰ ਜਿਤਾ ਦਿੰਦੇ ਰਹੇ, ਕਦੀ ਅਸੀਂ ਕਾਂਗਰਸੀਆਂ ਨੂੰ ਜਿਤਾ ਦਿੰਦੇ, ਤੇ ਹੁਣ ਅਸੀਂ ਝਾੜੂ ਵਾਲੇ ਜਿਤਾ ਦਿੱਤੇ। ਨਸ਼ੇ ਦੀ ਪ੍ਰੋਬਲਮ ਤੇ ਨਹੀਂ ਖਤਮ ਹੋਈ। ਹੁਣ ਇੱਕੀ ਸਾਲ ਦੀ ਜਿਹੜੀ ਇੱਕ ਕੁੜੀ ਦੀ ਵੀਡੀਓ ਵਾਇਰਲ ਹੋ ਰਹੀ ਆ, ਨਵਾਂ ਸ਼ਹਿਰ ਤੋਂ ਅਸੀਂ ਖਬਰ ਸਾਂਝੀ ਕਰ ਰਹੇ ਹਾਂ। ਦਾ ਟ੍ਰਿਬਿਊਨ ਦੀ ਜਰਨਲਿਸਟ ਨੇ ਆਕਾਂਸ਼ਾ ਐਨ ਭਾਰਦਵਾਜ, ਉਹਨਾਂ ਦੀ ਦੋ ਨੰਬਰ ਪੇਜ ਤੇ ਖਬਰ ਛਪੀ ਆ ਕਿ video of twenty one year old woman drug addict goes viral. ਹੁਣ ਇਹ ਔੜ ਬਲਾਕ ਆ ਨਵਾਂ ਸ਼ਹਿਰ ਦਾ, ਉੱਥੋਂ ਦੀ ਆ, ਔਰ ਉਹਨੂੰ ਇੱਕ ਡਰੱਗ ਦਾ ਹੌਟਸਪੌਟ ਦੇ ਤੌਰ ਤੇ ਉਸ ਏਰੀਆ ਨੂੰ ਦੇਖਿਆ ਜਾਂਦਾ। ਔਰ ਇਸ ਕੁੜੀ ਦੀ ਮਾਂ ਵੀ ਜਿਹੜੀ ਆ ਉਹ ਨਸ਼ਿਆਂ ਕਾਰਨ ਹੀ ਮੌਤ ਹੋਈ ਸੀ। ਹੁਣ ਇਸ ਕੁੜੀ ਦੇ ਬਾਰੇ ਜਿਹੜਾ ਇੰਨਾ ਨਵਾਂ ਸ਼ਹਿਰ ਤੋਂ ਖਬਰ ਆਉਣੀ, ਉਹਨੇ ਪੰਜਾਬ ਨੂੰ ਪਹਿਲੀ ਦਫਾ ਝੰਜੋੜ ਕੇ ਨਹੀਂ ਰੱਖਿਆ। ਪਿਛਲੇ ਮਹੀਨੇ ਹੀ ਮੁਕਤਸਰ ਦੇ ਵਿੱਚ ਵੀ ਇੱਕ ਇੱਕੀ ਸਾਲ ਦੀ ਧੀ ਨੂੰ, ਇੱਕ ਭੈਣ ਨੂੰ ਉਹਦੇ ਮਾਪਿਆਂ ਨੇ ਸੰਗਲ ਦੇ ਨਾਲ, ਜੰਜੀਰਾਂ ਦੇ ਨਾਲ ਬੰਨਿਆ ਸੀ।
ਹੂੰ
ਜਦੋਂ ਕੋਈ ਦੱਸਦਾ ਫਿਰ ਉਹ ਪੁਲਿਸ ਉਹਨੂੰ ਛੁਡਾਉਂਦੀ ਆ ਤੇ ਡਰੱਗ ਜਿਹੜਾ ਸੈਂਟਰ ਆ ਉਹਦੇ 'ਚ ਉਹਨੂੰ ਦਾਖਲ ਕਰਵਾ ਦਿੰਦੀ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਖਬਰ ਸੀ ਕਿ ਇੱਕ ਬਾਹੀਂ ਰੰਗਲਾ ਚੂੜਾ ਹੀ, ਹੱਥਾਂ ਤੇ ਮਹਿੰਦੀ ਸੀ, ਉਹ ਵੀ ਧੀ ਦੀ ਜਿਹੜੀ ਫੋਟੋ ਆ, ਵੀਡੀਓ ਵਾਇਰਲ ਹੋਈ ਆ।
ਹੂੰ ਮਕਬੂਲਪੁਰਾ ਪਿੰਡ ਸੀ।
ਮਕਬੂਲਪੁਰਾ, ਉਹ ਮਕਬੂਲਪੁਰਾ ਪਿੰਡ ਤੇ ਵਿਧਵਾਂ ਦੀ ਹੀ ਪਿੰਡ ਦੱਸਿਆ ਜਾਂਦਾ, ਜਿੱਥੇ ਮਾਂ ਰੰਡੀ, ਧੀ ਰੰਡੀ, ਉਹਦੀ ਸੱਸ ਰੰਡੀ। ਇਸ ਕਰਕੇ ਇਹ ਮੈਨੂੰ ਲੱਗਦਾ ਕਿ ਇਹ ਪੰਜਾਬੀ ਸਮਾਜ ਤੇ ਧੱਬਾ ਔਰ ਸਰਕਾਰਾਂ ਤੇ ਵੀ ਇਹ ਮੂੰਹ ਤੇ ਚਪੇੜ ਆ। ਜਦੋਂ ਵੋਟਾਂ ਮੰਗਣ ਆਉਣਗੇ ਨਾ, ਉਹਨਾਂ ਨੂੰ ਘੇਰ ਕੇ ਜ਼ਰੂਰ ਪੁੱਛਿਆ ਕਰੋ, ਲਾਹਨਤਾਂ ਰੱਜ ਕੇ ਪਾਇਆ ਕਰੋ ਜਿਹੜੇ ਵੀ ਸਾਡੇ ਪੋਲੀਟੀਸ਼ਨ ਆਉਂਦੇ ਨੇ। ਇਸ ਕੁੜੀ ਬਾਰੇ ਗੱਲ ਕੀਤੀ ਜਾਵੇ ਤਾਂ ਇਸ ਏਰੀਏ ਦੇ ਵਿੱਚ ਸੰਦੀਪ ਕਹਿੰਦੇ ਜੂਨ ਮਹੀਨੇ ਦੇ ਵਿੱਚ ਹੀ ਛੇ ਐਫ ਆਈ ਆਰ ਦਰਜ ਹੋਏ ਨੇ ਇਸ ਇਲਾਕੇ ਦੇ ਵਿੱਚ, ਇਕਤਾਲੀ ਗ੍ਰਾਮ ਹੀਰੋਇਨ ਵੱਖ-ਵੱਖ ਕੇਸਾਂ 'ਚ ਫੜੇ।
ਹੂੰ
ਪਰ ਜਿਹੜੀ ਕੁੜੀ ਦੀ ਖਬਰ ਸਾਹਮਣੇ ਆਈ ਆ, ਇਹ ਦੱਸਿਆ ਜਾ ਰਿਹਾ ਕਿ ਇਹਦੇ ਪਿਤਾ ਮਾਂ ਤੇ ਮਰ ਚੁੱਕੀ ਉਹ ਵੀ ਨਸ਼ਿਆਂ ਦੇ, ਪੰਦਰਾਂ ਸਾਲ ਦੀ ਸੀ ਇਸ ਕੁੜੀ ਨੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਕਹਿੰਦੇ ਕਿ ਉਹ ਇੱਕ ਫੁੱਟਬਾਲ ਦੀ ਚੰਗੀ ਖਿਡਾਰੀ ਆ, ਨਾਲ ਦੀ ਨਾਲ ਕਬੱਡੀ ਵੀ ਉਹਨੇ ਸਕੂਲ ਲੈਵਲ ਤੇ ਖੇਡੀ ਆ, ਪ੍ਰਾਈਵੇਟ ਕੋਚਿੰਗ ਵੀ ਲੈਂਦੀ ਰਹੀ ਆ, ਪਰ ਉਸ ਤੋਂ ਬਾਅਦ ਉਹਦੇ ਹਾਲਾਤ ਇਹ ਹੋ ਗਏ ਕਿ ਪੜ੍ਹਾਈ ਦੇ ਵਿੱਚ ਚੰਗੀ, ਖੇਡਾਂ ਦੇ ਵਿੱਚ ਚੰਗੀ ਹੋਣ ਤੋਂ ਬਾਅਦ ਇਸ ਤੁਹਾਡੇ ਸਾਹਮਣੇ ਇੱਕ ਵੀਡੀਓ ਵਾਇਰਲ ਹੋਈ ਹੈ। ਹਾਲਾਂਕਿ ਇਸ ਮਸਲੇ ਦੇ ਵਿੱਚ ਆਕਾਂਸ਼ਾ ਐਨ ਭਾਰਦਵਾਜ, ਜੋ ਟ੍ਰਿਬਿਊਨ ਦੇ ਜਰਨਲਿਸਟ ਨੇ, ਉਹਨਾਂ ਨੇ ਨਵਾਂ ਸ਼ਹਿਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਹੋਣਾਂ ਦੇ ਨਾਲ ਵੀ ਗੱਲ ਕੀਤੀ ਹੈ। ਉਹ ਕਹਿ ਰਹੇ ਨੇ ਕਿ the the family member have not given us any name or the source of drug. We are exercising precaution. We are recently organized a cordon and search operation CASO, ਜਿਹੜਾ ਪੁਲਿਸ ਨੇ ਸ਼ੁਰੂ ਕੀਤਾ, and have registered several F I Rs in the area. She will be admitted to de addiction center. ਉਧਰ ਜਿਹੜੇ ਸੰਦੀਪ ਭੋਲਾ, deputy medical commissioner cum consultant ਹੈਗੇ ਨੇ ਇਸ ਮਸਲੇ ਦੇ ਵਿੱਚ ਸਾਈਕੋ ਦੇ, ਉਹ ਕਹਿ ਰਹੇ ਨੇ ਕਿ ਚਾਰ ਜਿਹੜੀਆਂ ਕੁੜੀਆਂ ਨੇ, ਔਰਤਾਂ, ਉਹਦੇ 'ਚ ਇਹਨਾਂ ਦਿਨਾਂ ਦੇ ਵਿੱਚ ਦਾਖਲ ਨੇ ਨਸ਼ਾ ਛਡਾਊ ਕੇਂਦਰ। ਇਹ ਸਾਡਾ ਪੰਜਾਬ ਆ, ਇਹ ਸਾਡੀ ਪੰਜਾਬ ਦੀ ਤਸਵੀਰ ਆ। ਇੱਕ ਕੁੜੀ ਇੱਕੀ ਸਾਲ ਦੀਆਂ, ਸਾਡੀਆਂ ਕੁੜੀਆਂ ਵੀ ਹੁਣ ਨਸ਼ੇ ਦੇ ਲੋਅ 'ਚ ਝੂਲਦੀਆਂ ਫਿਰਦੀਆਂ ਨੇ, ਤੇ ਫਿਰ ਅਸੀਂ ਕਹਿੰਦੇ ਕਿ ਇਹ ਸਾਡਾ ਪੰਜਾਬ ਆ, ਇਹ ਮਾਈ ਭਾਗੋ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਆ, ਤੇ ਇਹਦੇ 'ਚ ਜਿਹੜੇ ਪੰਜਾਬ ਸਰਕਾਰਾਂ ਕਿੰਨੀਆਂ ਕਸੂਰਵਾਰ ਆ, ਸਾਡੇ ਪੁਲਿਸ ਅਫਸਰ ਕਿੰਨੇ ਕਸੂਰਵਾਰ ਆ, ਸਾਡਾ ਸਿਸਟਮ ਕਿੰਨਾ ਕਸੂਰਵਾਰ ਆ। ਹੁਣ ਪੰਜਾਬ ਪੁਲਿਸ ਆਪ ਤੇ ਕੁਝ ਕਰ ਨਹੀਂ ਸਕੀ ਹੈਗੀ, ਇਹਨਾਂ ਨੇ ਨਾਕੇ ਨੂਕੇ ਲਾ ਦੇਣੇ ਨੇ, ਡਰਾਮੇ ਕਰਦੀ ਆ ਪੁਲਿਸ, ਦਰਬਾਰ ਸਾਹਿਬ ਜਾ ਕੇ ਸੌਵਾਂ ਵੀ ਚੁਕਾ ਦਿੰਦੇ ਨੇ, ਉਹਦੇ 'ਚ ਮੁੱਖ ਮੰਤਰੀ ਨੂੰ ਵੀ ਭਾਗੀਦਾਰ ਬਣਾ ਲੈਂਦੇ ਨੇ। ਹੁਣ ਇਹਨਾਂ ਨੇ ਸਿੰਗਰਾਂ ਦੇ ਕੰਪੇਨ ਸ਼ੁਰੂ ਕਰਵਾਈ ਆ, ਤਿੰਨ ਚਾਰ ਸਿੰਗਰਾਂ ਦੀ ਆਈ ਆ, ਜਿਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਗੁਰ ਪੰਜਾਬ ਦੇ ਮਾਣ ਗੁਰਦਾਸ ਮਾਨ ਸਾਹਿਬ ਹੋਣਾਂ ਨੇ ਵੀ ਇੱਕ ਮੈਸੇਜ ਦਿੱਤਾ ਪੰਜਾਬ ਦੀ ਜਨਤਾ ਨੂੰ ਕਿ ਨਸ਼ੇ ਰੋਕੋ, ਨਸ਼ੇ ਨਾ ਕਰੋ, ਨਸ਼ਿਆਂ ਦਾ ਸੇਵਨ ਨਾ ਕਰੋ। ਉਹ ਹੈ ਹੁਣ ਪੰਜਾਬ ਪੁਲਿਸ ਨੇ ਜਿਹੜੀ ਕੰਪੇਨ ਸ਼ੁਰੂ ਕੀਤੀ ਹੈ, ਡਰੱਗ ਫ੍ਰੀ ਪੰਜਾਬ, ਨਸ਼ਾ ਮੁਕਤ ਪੰਜਾਬ। ਹੁਣ ਨਸ਼ਾ ਮੁਕਤ ਪੰਜਾਬ ਦੇ ਤੇ ਪੁਲਿਸ ਇਨਵੋਲਵਮੈਂਟ ਇੰਨੀ ਜ਼ਿਆਦਾ, ਉਹ ਕਿਵੇਂ ਨਸ਼ਾ ਹੋਏਗਾ? ਹਾਲਾਂਕਿ ਪੰਜਾਬ ਡੀਜੀਪੀ ਗੌਰਵ ਯਾਦਵ ਨੇ ਕੋਸ਼ਿਸ਼ ਤੇ ਕਰ ਰਹੇ ਨੇ, ਪੰਜਾਬ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਆਹ ਜਿਹੜਾ ਮਸਲਾ ਆ ਗਿਆ, ਹਫਤੇ ਦੇ ਵਿੱਚ ਦੋ ਕੁੜੀਆਂ ਦੀਆਂ ਵੀਡੀਓ ਆਉਣੀਆਂ, ਇਹ ਪੰਜਾਬੀ ਸਮਾਜ, ਪੰਜਾਬੀ ਸਰਕਾਰ, ਪੰਜਾਬੀ ਸਿਸਟਮ ਤੇ ਮੂੰਹ ਤੇ ਗੱਲ ਤੇ ਇਹ ਥੱਪੜ ਆ। ਮੈਨੂੰ ਲੱਗਦਾ ਕਿ ਇਸ ਥੱਪੜ ਦੀ ਆਮ ਲੋਕਾਂ ਤੱਕ ਤੇ ਜ਼ਰੂਰ ਅਸਰ ਹੋਇਆ ਹੋਊਗਾ, ਲੇਕਿਨ ਪੁਲਿਸ ਅਫਸਰਾਂ ਤੇ ਤੇ ਸਰਕਾਰ ਤੇ ਲਿਹਾਜ਼ਾ ਇਸ ਦਾ ਕੋਈ ਅਸਰ ਨਹੀਂ ਹੋਏਗਾ ਮੈਨੂੰ ਲੱਗਦਾ, ਕਿਉਂਕਿ ਉਹਨਾਂ ਕਿਹਾ ਕਿ ਉਹ ਹਰ ਸਰਕਾਰਾਂ ਕਹਿੰਦੀਆਂ ਸਰਕਾਰ ਬਣ ਗਈ ਆ, ਖਸਮਾਂ ਨੂੰ ਖਾਵੇ ਪੰਜਾਬ ਦੀ ਜਵਾਨੀ ਤੇ ਪੰਜਾਬ ਦੇ ਮੁੰਡੇ ਕੁੜੀਆਂ, ਆਪਾਂ ਤੇ ਪੰਜ ਸਾਲ ਬਾਅਦ ਰਾਜੇ ਬਣ ਹੀ ਗਏ ਆ। ਹੁਣ ਅਜਿਹੀ ਸਥਿਤੀ ਦੇ ਵਿੱਚ ਗੁਰਦਾਸ ਮਾਨ ਸਾਹਿਬ, ਹੋਰ ਵੀ ਸਿੰਗਰ ਅਪੀਲ ਕਰ ਰਹੇ ਨੇ ਪਰ ਸਾਡਾ ਜਿਹੜਾ ਸੰਤ ਸਮਾਜ ਆ, ਉਹ ਚੁੱਪ ਕਰਕੇ ਬੈਠੇ ਨੇ। ਉਹ ਤੇ ਮਹਿੰਗੀਆਂ ਮਹਿੰਗੀਆਂ ਕਾਰਾਂ ਦੇ ਵਿੱਚ ਘੁੰਮ ਰਹੇ ਨੇ। ਕਈ ਹੋਰ ਵੀ ਬੜੇ ਅੱਛੇ ਕੰਮ ਕਰ ਰਹੇ ਨੇ ਬਾਬੇ, ਪਰ ਕਈ ਤੇ ਉਹਨਾਂ ਦੇ ਮਿਸ਼ਨ ਹੀ ਹੋਰ ਆ, ਟਾਰਗੇਟ ਹੀ ਹੋਰ ਆ। ਪਰ ਜਦ ਤੱਕ ਪੁਲਿਸ ਤੇ ਸਰਕਾਰ ਸਾਥ ਨਹੀਂ ਦੇਗੀ, ਜਨਤਾ ਸਾਥ ਦੇਣ ਨੂੰ ਤਿਆਰ ਹੈ। ਕਈਆਂ ਨੇ ਤੇ ਆਪਣੇ ਪੁੱਤ ਵੀ ਮਰਵਾ ਲਏ ਨੇ ਇਹਨਾਂ ਗੈਂਗਸਟਰਾਂ ਦੇ ਹੱਥੋਂ ਤੇ ਜਿਹੜੇ ਡਰੱਗ ਪੈਡਲਰ ਉਹਨਾਂ ਦੇ ਹੱਥੋਂ, ਲੇਕਿਨ ਸਾਡੀ ਪੁਲਿਸ ਤੇ ਸਾਡੀ ਸਰਕਾਰ ਉਹ ਓਨੀ ਫਿਕਰਮੰਦ ਨਹੀਂ ਆ ਜਿੰਨਾ ਸਾਡਾ ਪੰਜਾਬੀ ਭਾਈਚਾਰਾ ਫਿਕਰਮੰਦ ਆ, ਮਾਪੇ ਫਿਕਰਮੰਦ ਆ। ਮੋਗੇ ਦੀ ਆਪਾਂ ਪਿੱਛੇ ਜੇ ਖਬਰ ਸਾਂਝੀ ਕੀਤੀ ਸੀ, ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪੀ ਸੀ ਕਿ ਇੱਕ ਪਿਓ ਕਹਿੰਦਾ ਕਿ ਮੇਰਾ ਪੁੱਤ ਨਸ਼ੇ ਨਾਲ ਮਰਿਆ, ਤੇ ਮੋਗਾ ਪੁਲਿਸ ਕਹਿੰਦੀ ਕਿ ਤੂੰ ਨਸ਼ੇ ਨਾਲ ਨਹੀਂ ਕਹਿਣਾ ਹੈਗਾ, ਤੂੰ ਕਹਿਣਾ ਕਿ ਉਹਨੂੰ ਹਾਰਟ ਅਟੈਕ ਆਇਆ ਨੇ। ਜਦ ਸਾਡੀ ਸਿਸਟਮ, ਸਾਡੀ ਪੁਲਿਸ, ਸਾਡੀਆਂ ਸਰਕਾਰਾਂ ਨਸ਼ੇ ਨਾਲ ਹੋ ਰਹੀਆਂ ਮੌਤਾਂ ਤੇ ਪਰਦਾ ਪਾ ਰਹੀ ਆ, ਤੇ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜਾਊਗਾ? ਪਰ ਇਹ ਪੰਜਾਬ ਦੀ ਬਦਕਿਸਮਤੀ ਆ ਕਿ ਮੁੰਡਿਆਂ ਤੋਂ ਬਾਅਦ ਕੁੜੀਆਂ ਵੀ ਵੱਡੀ ਗਿਣਤੀ ਦੇ ਵਿੱਚ ਨਸ਼ਾ ਕਰ ਰਹੀਆਂ ਨੇ ਤੇ ਸੜਕਾਂ ਤੇ, ਗਲੀਆਂ ਦੇ ਮੁਹੱਲਿਆਂ ਦੇ ਵਿੱਚ ਉਹ ਨਸ਼ੇ ਦੀ ਲੋਰ ਦੇ ਵਿੱਚ ਝੂਲਦੀਆਂ ਫਿਰਦੀਆਂ ਨੇ।